ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਕਲਾਨੌਰ ਤੋਂ। ਤੁਹਾਨੂੰ ਦੱਸ ਦਈਏ ਕਿ ਲਵਪ੍ਰੀਤ ਸਿੰਘ ਖੁਸ਼ੀਪੁਰ ਨੇ ਇਹ ਕਲਾਨੌਰ ਤੋਂ ਤਸਵੀਰਾਂ ਸਾਂਝੀਆਂ ਕਰਦੇ ਹੋਏ ਕਿਹਾ ਕਿ ਇਹ ਰੋਡ ਦੇ ਉੱਤੇ ਦੁਕਾਨਾਂ ਦੇ ਅਗਾੜੀ, ਮਾਰਕੀਟ ਦੇ ਅੱਗੇ ਪੂਰੀ ਤਰ੍ਹਾਂ ਜਿਹੜਾ ਆ ਉਹ ਸੜਕ ਨੇ ਲੈ ਲਿਆ ਹੈ ਇੱਕ ਨਾਲੇ ਦਾ ਰੂਪ। ਤੁਹਾਨੂੰ ਦੱਸ ਦਈਏ ਕਿ ਇਹ ਪਾਣੀ ਕੋਈ ਬਰਸਾਤੀ ਨਹੀਂ ਹੈ, ਇਹ ਇੱਕ ਨਾਲੇ ਦਾ ਪਾਣੀ ਹੈ ਜੋ ਕਿ ਨਾਲਾ ਓਵਰਫਲੋ ਹੋ ਕੇ ਸੜਕ ਦੇ ਉੱਪਰ ਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਥੋਂ ਦੇ ਵਸਨੀਕ ਤੇ ਦੁਕਾਨਦਾਰਾਂ ਨੇ ਇਕੱਠੇ ਹੋ ਕੇ ਪੁਰਜੋਰ ਮੰਗ ਕੀਤੀ ਹੈ ਕਿ ਇਸ ਨਾਲੇ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਕਿਉਂਕਿ ਅਸੀਂ ਬਹੁਤ ਵਾਰ ਪਹਿਲਾਂ ਵੀ ਇਸ ਨਾਲੇ ਦੇ ਲਈ ਜਾਂ ਇਸ ਖੜੇ ਪਾਣੀ ਦੇ ਲਈ ਬਹੁਤ ਸਾਰੀ ਅ, ਜਿਹੜੇ ਆ ਉਹ ਮੰਗ ਪੱਤਰ ਦੇ ਚੁੱਕੇ ਆ, ਪਰ ਇੱਕ ਵਾਰ ਵੀ ਸਾਡੀ ਜਿਹੜੀ ਹੈ ਉਹ ਗੱਲ ਨਹੀਂ ਸੁਣੀ ਗਈ। ਹੁਣ ਹੀ ਪ੍ਰਸ਼ਾਸਨ ਤੇ ਨਾਲ ਦੀ ਨਾਲ ਜਿਹੜਾ ਆ ਕਮੇਟੀ ਨੂੰ ਬਾਰ-ਬਾਰ ਇੱਕੋ ਹੀ ਪੁਰਜੋਰ ਮੰਗ ਕਰਦੇ ਆ ਕਿ ਜਲਦ ਨਾਲ ਜਿਹੜਾ ਆ ਇਸ ਪਾਣੀ ਦਾ ਹੱਲ ਕੀਤਾ ਜਾਵੇ, ਕਿਉਂਕਿ ਅ, ਸਾਡੀਆਂ ਦੁਕਾਨਾਂ ਦੇ ਅੱਗੇ ਪੂਰੀ ਤਰ੍ਹਾਂ ਜਿਹੜਾ ਆ ਪਾਣੀ ਖੜਾ ਰਹਿੰਦਾ ਆ, ਜਿਹਦੇ ਕਰਕੇ ਗ੍ਰਾਹਕਾਂ ਦਾ ਆਉਣਾ ਜਾਣਾ ਵੀ ਜਿਹੜਾ ਆ ਔਖਾ ਹੋ ਜਾਂਦਾ ਆ। ਇੱਥੇ ਹੀ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਲੋਕਾਂ ਨੇ ਇਹ ਵੀ ਕਿਹਾ ਕਿ ਇਹ ਜੋ ਕਲਾਨੌਰ ਹੈ, ਇਹ ਇੱਕ ਇਤਿਹਾਸਕ ਨਗਰੀ ਹੈ। ਇੱਥੇ ਬਾਬਾ ਬੰਦਾ ਸਿੰਘ ਬਹਾਦਰ, ਸ਼ੰਕਰ ਭਗਵਾਨ ਜੀ ਦਾ ਮੰਦਿਰ, ਬਾਬਾ ਲਾਲ ਜੀ ਦਾ ਤਪ ਅਸਥਾਨ ਤੇ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਆ ਉਹ ਧਾਰਮਿਕ ਅਸਥਾਨ ਇੱਥੇ ਮੌਜੂਦ ਨੇ, ਜਿਨ੍ਹਾਂ ਨੂੰ ਦੇਖਣ ਦੇ ਲਈ ਲੋਕ ਦੂਰੋਂ ਦੂਰੋਂ ਆਉਂਦੇ ਨੇ, ਪਰ ਬਹੁਤ ਬੁਰੇ ਹਾਲਾਤਾਂ ਦੇ ਵਿੱਚੋਂ ਦੀ ਇੱਥੋਂ ਦੀ ਲੰਘਣਾ ਪੈਂਦਾ ਹੈ। ਕਿਹਾ ਗਿਆ ਕਿ ਇਹ ਡੇਰਾ ਬਾਬਾ ਨਾਨਕ ਤੋਂ ਹੁੰਦੇ ਹੋਏ ਅੰਮ੍ਰਿਤਸਰ, ਨਾਲ ਦੀ ਨਾਲ ਜਿਹੜਾ ਆ ਗੁਰਦਾਸਪੁਰ ਤੇ ਗੁਰਦਾਸਪੁਰ ਤੋਂ ਹੁੰਦੇ ਹੋਏ ਹਿਮਾਚਲ ਜੰਮੂ ਨੂੰ ਇਹ ਰਸਤਾ ਜੋੜਦਾ ਹੈ, ਪਰ ਲੰਘਣ ਵਾਲਿਆਂ ਦੇ ਲਈ ਬਹੁਤ ਜ਼ਿਆਦਾ ਪਰੇਸ਼ਾਨੀ ਬਣੀ ਹੋਈ ਹੈ। ਖਾਸ ਕਰਕੇ ਇੱਥੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਵਾਸਤੇ ਇਹ ਵੱਡੀ ਮੁਸੀਬਤ ਬਣੀ ਹੋਈ ਹੈ, ਕਿਉਂਕਿ ਗਾਹਕ ਜੋ ਕਿ ਪਾਣੀ ਦੇ ਵਿੱਚੋਂ ਦੀ ਲੰਘ ਕੇ ਅੱਗੇ ਆਉਣਾ ਚੰਗਾ ਨਹੀਂ ਸਮਝਦਾ ਤੇ ਜਿਹਦੇ ਨਾਲ ਦੁਕਾਨਦਾਰੀ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਨਜ਼ਰ ਆ ਰਿਹਾ ਆ। ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖਦੇ ਪਏ ਹੋ ਕਿ ਪੂਰੀਆਂ ਦੁਕਾਨਾਂ ਦੇ ਅੱਗੇ ਜਿਹੜਾ ਆ ਅ, ਪਾਣੀ ਖੜਾ ਹੋਇਆ ਹੈ ਤੇ ਇਹ ਪਾਣੀ ਕਿਤੇ ਬਰਸਾਤੀ ਨਹੀਂ ਹੈ। ਕਿਹਾ ਜਾਂਦਾ ਹੈ ਕਿ ਇੱਕ ਨਾਲਾ ਜੋ ਕਿ ਓਵਰਫਲੋ ਹੋ ਕੇ ਇੱਥੋਂ ਤੱਕ ਪਹੁੰਚਿਆ ਹੈ ਤੇ ਉਹਦਾ ਹੀ ਪਾਣੀ ਜਿਹੜਾ ਆ ਇੱਥੇ ਖੜਾ ਰਹਿੰਦਾ ਹੈ ਤੇ ਬਹੁਤ ਵਾਰ ਮੰਗ ਪੱਤਰ ਦੇ ਚੁੱਕੇ ਆ, ਜਲਦ ਤੋਂ ਜਲਦ ਪ੍ਰਸ਼ਾਸਨ ਜਿਹੜਾ ਆ ਇਹਦਾ ਹੱਲ ਕਰੇ।
ਪ੍ਰਸ਼ਾਸਨ ਨੂੰ ਵੀ ਬੜੀ ਵਾਰ ਅਲਟੀਮੇਟਮ ਵੀ ਦੇ ਆ, ਕਹਿ ਵੀ ਆ, ਬੇਨਤੀ ਵੀ ਕਰ ਰਹੇ ਆ, ਪਰ ਉਹ ਆਉਂਦੇ ਆ, ਮਾੜਾ ਮੋਟਾ ਲੇਪਾ ਪੋਚੀ ਕਰਕੇ ਤੇ ਚਲੇ ਜਾਂਦੇ ਆ। ਅਸੀਂ ਉਹਨਾਂ ਨੂੰ ਕਿਹਾ ਠੋਸ ਹੱਲ ਕਰੋ। ਦੋਨਾਂ ਸਾਈਡਾਂ ਤੇ ਸਾਡੀ ਮਾਰਕੀਟ ਤੇ ਪਾਣੀ ਖੜਾ ਵਾ। ਸਾਰੀ ਮਾਰਕੀਟ ਵਾਲੇ ਬੰਦੇ ਜਿਹੜੇ ਆ ਨਾ, ਬਹੁਤ ਜ਼ਿਆਦਾ ਪਰੇਸ਼ਾਨ ਆ। ਮਤਲਬ ਸਵੇਰੇ ਇੰਨਾ ਪਾਣੀ ਸੀ ਵੀ ਇੱਥੇ ਇੱਕ ਹਿਸਾਬ ਦੀ ਨਦੀ ਵਗਣ ਡਈ ਸੀ। ਤੇ ਅਸੀਂ ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਆ ਵੀ ਸਾਡਾ ਉਹਨਾਂ ਨਾਲ ਕੋਈ ਵਿਵਾਦ ਨਹੀਂ, ਸਿਰਫ ਸਾਡਾ ਹੱਲ ਕਰ- ਕੀਤਾ ਜਾਵੇ।
ਤਾਂ ਖਾਲਸਾ ਵਾਹਿਗੁਰੂ ਫਤਿਹ। ਮੇਰਾ ਨਾਮ ਹਰਜਿੰਦਰ ਸਿੰਘ ਪੰਨੂ ਆ। ਅਸੀਂ ਇੱਥੋਂ ਦੇ ਦੁਕਾਨਦਾਰ ਆ ਤੇ ਦੁਕਾਨਦਾਰ ਵੀ ਕਹਿੰਦੇ ਬੇੜਾ ਗਰਕ ਹੋ ਜਾਂਦਾ ਸਾਡਾ, ਜਿਸ ਤਰ੍ਹਾਂ ਰੋਡ ਦਾ ਬੇੜਾ ਗਰਕ ਹੋਇਆ ਦਾ ਕਿ ਨਾ ਕੋਈ ਗਾਹਕ ਨਾ ਕੋਈ ਜਿਹੜਾ ਇਧਰੋਂ ਲੰਘਦਾ ਉਹ ਵੀ ਇੱਥੇ ਰੌਲਾ ਹੀ ਪਾਉਂਦਾ ਲੰਘਦਾ ਕਿ ਇੱਥੇ ਕੀ ਵੇਖੇ। ਕਲਾਨੌਰ ਏਡਾ ਇਤਿਹਾਸਿਕ ਸ਼ਹਿਰ ਆ, ਸ਼ਿਵਾਲਾ ਜੀ ਮੰਦਿਰ ਸਭ ਤੋਂ ਇਤਿਹਾਸਿਕ, ਬੰਦਾ ਬਹਾਦਰ ਬਾਬਾ ਲਾਲ ਜੀ ਦੀ ਸਮਾਧ ਤੇ ਅਕਬਰ ਦਾ ਤਖਤ, ਤੇ ਦੂਰ ਦੂਰ ਤੋਂ ਲੋਕੀ ਬੰਬੇ ਤੱਕ ਦੁਨੀਆ ਇੱਥੇ ਵੇਖਣ ਆਉਂਦੀ ਹੈ ਸ਼ਹਿਰ ਨੂੰ, ਤੇ ਕਹਿੰਦੇ ਕਲਾਨੌਰ ਦੇ ਇਤਿਹਾਸਿਕ ਸ਼ਹਿਰ ਨੂੰ ਵੇਖਣ ਜਾਈਏ। ਇੱਥੇ ਆਣ ਕੇ ਕਿਸੇ ਨੇ ਸ਼ਹਿਰ ਦੇ ਵਿੱਚ ਕੀ ਵੇਖਣਾ? ਸ਼ਹਿਰ ਦੇ ਕਲਾਨੌਰ ਦੇ ਐਂਟਰੀ ਕਰਦੇ ਕਲਾਨੌਰ ਦਾ ਗੰਦ ਵੇਖਣਾ ਕਿਸੇ ਨੇ, ਜੋ ਪਾਣੀ ਆ ਔਰ ਸਾਰੇ ਅੱਧਿਓਂ ਵੱਧ ਸ਼ਹਿਰ ਦਾ ਸੁਵਿਧਾ ਕੇਂਦਰ ਵੱਲੋਂ ਦੀ ਪਾਣੀ ਆਣ ਕੇ ਨਾਲਾ ਓਵਰਫਲੋ ਹੋ ਕੇ ਰੋਡ ਦੇ ਵਿੱਚ ਪਾਣੀ ਪੈ ਰਿਹਾ। ਮੀਂਹ ਦਾ ਪਾਣੀ ਨਾ ਸਮਝਿਆ ਜਾਏ, ਨਾਲੇ ਦਾ ਪਾਣੀ ਅੱਧਿਓਂ ਵੱਧ ਸ਼ਹਿਰ ਦਾ ਸ਼ਹਿਰ ਦਾ ਪਾਣੀ ਆ ਜਿਹੜਾ ਆਉਣ ਡਿਆ ਇੱਥੇ ਨਾਲਾ ਓਵਰਫਲੋ ਹੋਇਆ ਦਾ ਉੱਥੋਂ ਸੁਵਿਧਾ ਕੇਂਦਰ ਵਾਲੇ ਮੋੜ ਦੇ ਉੱਤੋਂ। ਉੱਥੋਂ ਬਾਰਾਂ ਮਹੀਨੇ ਧੁੱਪਾਂ ਲੱਗੀਆਂ ਰਹਿਣ, ਪਾਣੀ ਪੈਂਦਾ ਰਹਿੰਦਾ ਓਵਰਫਲੋ ਹੋ ਕੇ।
ਇਹ ਰੋਡ ਸਿੱਧਾ ਜਾਂਦਾ ਕਿੱਧਰ ਨੂੰ ਜਾਂਦਾ?
ਇਹ ਇੱਧਰ ਕਰਤਾਰਪੁਰ ਕੋਰੀਡੋਰ ਨਾਲ ਜਾ ਕੇ ਮਿਲਦਾ, ਉਧਰ ਗੁਰੂ ਰਾਮਦਾਸ ਨਗਰੀ ਨਾਲ ਅੰਮ੍ਰਿਤਸਰ ਮਿਲਦਾ, ਇਧਰੋਂ ਡਿਸਟ੍ਰਿਕਟ ਗੁਰਦਾਸਪੁਰ ਨਾਲ ਮਿਲਦਾ, ਜਿਹੜਾ ਸਭ ਤੋਂ ਵੱਡਾ ਡਿਸਟ੍ਰਿਕਟ ਹੈ ਗੁਰਦਾਸਪੁਰ। ਉਧਰੋਂ ਜੰਮੂ ਕਸ਼ਮੀਰ ਹਿਮਾਚਲ ਨਾਲ ਜਾ ਮਿਲਦਾ ਇਧਰੋਂ ਇਹ ਰੋਡ, ਲਿੰਕ ਰੋਡ।
ਪ੍ਰਸ਼ਾਸਨ ਵੱਲੋਂ ਕੀ ਕਹਿੰਦੇ ਇੱਥੇ ਆ ਕੇ?
ਅਸੀਂ ਪ੍ਰਸ਼ਾਸਨ ਨੂੰ ਬਹੁਤ ਮੰਗ ਪੱਤਰ ਦੇ ਚੁੱਕੇ ਕਿ ਇਹ ਪਾਣੀ ਦਾ ਹੱਲ ਕੀਤਾ ਜਾਏ।
ਪ੍ਰਸ਼ਾਸਨ ਨੂੰ ਬਹੁਤ ਅਰਜ਼ੀਆਂ ਪਾਈਆਂ।
ਪਾਣੀ ਉਹਨਾਂ ਨੇ ਚੜ੍ਹਦੇ ਪਾਸੇ ਨੂੰ ਕੱਢਿਆ, ਇੱਧਰ ਨੂੰ ਜਾਂਦਾ ਨਹੀਂ। ਅਸੀਂ ਪ੍ਰਸ਼ਾਸਨ ਜਿਹੜੀ ਉਹ ਮੰਗ ਕਰਦੇ ਕਿ ਨਾਲਾ ਬਣਿਆ ਇਹਦੀ ਸਫਾਈ ਕਰਾਓ ਔਰ ਲਹਿੰਦੇ ਪਾਸੇ ਨੂੰ ਪਾਣੀ ਕੀਤਾ ਜਾਏ, ਕਿਰਨ ਵਿੱਚ ਪਾਣੀ ਪਵੇ ਜਿਹੜਾ ਹੈਗਾ। ਔਰ ਲੋਕੀ ਨਹੀਂ ਹੱਲ ਕਰਦਾ ਤੇ ਫਿਰ ਇਹੋ ਹੀ ਅਸੀਂ ਜੋ ਦੁਕਾਨਦਾਰ ਆ, ਜੋ ਇੱਥੋਂ ਦੇ ਨਗਰ ਵਾਸੀ ਨੇ, ਸਾਰਿਆਂ ਦੀ ਸਹਿਯੋਗ ਨਾਲ ਇਹ ਰੋਡ ਬੰਦ ਕੀਤਾ ਜਾਏਗਾ।
ਜੇ ਪ੍ਰਸ਼ਾਸਨ ਨਹੀਂ ਕੋਈ ਹੱਲ ਕਰਦਾ ਤੇ
ਅੱਗੇ ਵੀ ਅਸੀਂ ਮੰਗ ਪੱਤਰ ਮੈਡਮ ਨੂੰ ਦੇ ਚੁੱਕੇ ਹਾਂ ਤੇ ਰੋਡ ਬੰਦ ਕਰਾਂਗੇ। ਫਿਰ ਵੀ ਅਸੀਂ ਉਹਨਾਂ ਨੂੰ ਬਹੁਤ ਜ਼ਿਆਦਾ ਟਾਈਮ ਇਹ ਕੰਮ ਕਰ ਚੁੱਕੇ ਹਾਂ, ਪਰ ਮੰਗ ਪੱਤਰ ਦੇ ਚੁੱਕੇ ਹਾਂ ਬਹੁਤ ਜ਼ਿਆਦਾ। ਇੱਕ ਦਿਨ ਨਹੀਂ, ਤਿੰਨ ਸਾਲ ਹੋ ਗਏ ਰੋਡ ਬਣੇ ਨੂੰ।
ਅੱਗੇ ਵੀ ਇੱਕ ਦਿਨ।
ਜੋ ਸੀਵਰੇਜ ਪਿਆ ਗਲਤ ਪੈ ਗਿਆ, ਉਹਦਾ ਪਾਣੀ ਉਧਰ ਨੂੰ ਜਾਣਾ ਸ਼ਹਿਰ ਦਾ ਕੀਤਾ ਜਾਏ ਤੇ ਇੱਧਰ ਦਾ ਇਹ ਸਾਰਾ ਹੱਲ ਹੋ ਜਾਂਦਾ। ਕੋਈ ਜ਼ਿਆਦਾ ਲੰਮਾ ਨਹੀਂ ਹੈ, ਸਿਰਫ ਪੰਜ ਸੌ ਮੀਟਰ ਤੋਂ ਘੱਟ ਨਾਲਾ ਸਾਫ਼ ਹੋਣ ਵਾਲਾ ਜਿਹੜਾ ਨੇ ਨਾਲਾ। ਤੇ ਇੱਥੇ ਪ੍ਰਸ਼ਾਸਨ ਨੂੰ ਦਿੱਤੀ ਐਪਲੀਕੇਸ਼ਨ, ਉਹ ਕਹਿੰਦੇ ਐਨਐਚਏ ਦਾ ਨਾਲਾ, ਇਹਨੂੰ ਅਸੀਂ ਸਫਾਈ ਨਹੀਂ ਕਰਾ ਸਕਦੇ। ਤੇ ਸਾਨੂੰ ਦੱਸਿਆ ਜਾਏ ਕਿ ਅਸੀਂ ਸਾਫ਼ ਕਿਹਨੂੰ ਕਹੀਏ ਫਿਰ, ਕਰੋ ਇਹ ਨਾਲਾ ਸਾਫ਼, ਕਿੱਥੇ ਐਪਲੀਕੇਸ਼ਨ ਦਈਏ ਫਿਰ ਇਹਨੂੰ? ਇਹ ਵੀ ਸਾਨੂੰ ਹੱਲ ਦੱਸਣ ਕਿ ਇਹ ਨਾਲਾ ਬ- ਕੋਈ ਜ਼ਿਆਦਾ ਲੰਬਾ ਕੰਮ, ਦੋ ਤਿੰਨ ਬੰਦੇ ਚਾਰ ਲੱਗਣ ਤੇ ਇੱਕ ਦਿਨ ਦੇ ਵਿੱਚ ਨਾਲਾ ਸਾਫ਼ ਹੋ ਜਾਂਦਾ, ਤੇ ਉੱਥੇ ਪਾਣੀ ਜਾ ਕੇ ਪੁਲੀ ਦੇ ਵਿੱਚ ਪੈ ਜਾਂਦਾ, ਵੱਡੀ ਪੁਲੀ ਆ। ਉਧਰੋਂ ਬੰਦ ਕੀਤਾ ਤੇ ਇੱਧਰ ਨੂੰ ਪਾਣੀ ਕੀਤਾ ਹੋਇਆ ਬੰਦ ਚਾਲੂ। ਅੱਧਿਓਂ ਵੱਧ ਸ਼ਹਿਰ ਦਾ ਪਾਣੀ ਉਹ ਸੁਵਿਧਾ ਕੇਂਦਰ ਜਿਹੜਾ ਮੇਨ ਹੈ ਉਧਰੋਂ ਆ ਰਿਹਾ ਪਾਣੀ, ਉਹ ਵੀ ਗਲੀ ਦੇ ਵਿੱਚ ਗੰਦ ਪਿਆ ਹੋਇਆ ਸਾਰੀ ਦੇ ਵਿੱਚ, ਸੁਵਿਧਾ ਕੇਂਦਰ ਵਾਲੀ ਗਲੀ 'ਚ ਵੀ ਸਾਰੇ ਪਾਸੇ। ਔਰ ਅਸੀਂ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਸਾਡੇ ਕੋਲ ਇਹਨੇ ਪਾਣੀ ਦੇ ਵਿੱਚ ਚੱਲ ਕੇ ਆਏ ਨੇ, ਨਹੀਂ ਤੇ ਇੱਥੇ ਤੇ ਕੋਈ ਲੰਘਣ ਵਾਲਾ ਵੀ ਦੋ ਕਿਲੋਮੀਟਰ ਕਹਿੰਦਾ ਅਸੀਂ ਵਲ ਪਾ ਕੇ ਚਲੇ ਜਾਈਏ ਰੋਡ ਨੂੰ, ਛੱਡ ਹੀ ਦਈਏ ਇਸ ਰੋਡ ਨੂੰ। ਤੇ ਜਿਹੜਾ ਲੰਘਣ ਵਾਲਾ ਦੁਕਾਨਦਾਰਾਂ ਕੋਲ ਉਹਨੇ ਕਿੱਥੇ ਆਉਣਾ ਜਿਹੜਾ ਦੋ ਕਿਲੋਮੀਟਰ ਵਲ ਪਾ ਕੇ ਚੱਲ ਜਾਏਗਾ। ਹਾਂਜੀ।